ਆਮ ਗਲੈਡ ਕਿ ਮੈਂ ਤੁਹਾਡੇ ਨਾਲ ਪੋਡਕਾਸਟ ਕਰ ਰਹੀ ਹਾਂ ਕਿ ਕਿਉਂਕਿ ਮੈਨੂੰ ਇੱਕ ਤੁਹਾਡੇ ਐਂਗਲ ਤੋਂ ਪਤਾ ਚੱਲੇਗਾ ਕਿ ਪੰਜਾਬ ਵਿੱਚ ਹੋ ਕੀ ਰਿਹਾ ਸੀ। ਜਦੋਂ ਅਸੀਂ ਬਾਹਰ ਬਹਿੰਦੇ ਹਾਂ, ਸਾਨੂੰ ਸਿਰਫ ਇਹੀ ਦਿਖਾਇਆ ਜਾਂਦਾ ਹੈ ਕਿ ਪੰਜਾਬ ਦੀ ਬੈਡ ਸਾਈਡ ਕੀ ਹੈ, ਕਿ ਦੰਗੇ ਹੋ ਰਹੇ ਹਨ, you know drugs ਬਹੁਤ ਫੈਲੇ ਹੋਏ ਹਨ, you know ਪ੍ਰੋਟੈਸਟਸ ਹੋ ਰਹੇ ਹਨ, ਬਟ ਪੰਜਾਬ ਅਸਲ ਵਿੱਚ ਕਿੱਦਾਂ ਹੈ ਅੱਜ ਦੀ ਦੁਨੀਆ ਦੇ ਵਿੱਚ?
ਕਰਨ, ਪਹਿਲਾਂ ਤੇ ਮੈਂ ਇਹ ਕਹੂੰਗੀ, ਜਿਵੇਂ ਅਸੀਂ ਸ਼ੁਰੂ 'ਚ ਹੀ ਗੱਲ ਕੀਤੀ ਸੀ ਕਿ ਜ਼ਰੂਰੀ ਨਹੀਂ ਕਿ ਮੇਰਾ ਸੱਚ ਤੁਹਾਡਾ ਸੱਚ ਹੋਵੇ ਤੇ ਕੋਈ ਵੀ ਸੱਚ ਅੰਤਿਮ ਸੱਚ ਨਹੀਂ ਹੁੰਦਾ। ਪਰ ਜਿਵੇਂ ਤੁਸੀਂ ਕਿਹਾ ਕਿ ਇਸ ਤਰ੍ਹਾਂ ਦੀ ਤਸਵੀਰ ਦਿਖਾਈ ਜਾਂਦੀ ਹੈ ਕਿ ਪੰਜਾਬ 'ਚ ਬਹੁਤ ਦੰਗੇ ਹੋ ਰਹੇ ਆ, ਤਾਂ ਇਵੇਂ ਦਾ ਤਾਂ ਕੁਛ ਵੀ ਨਹੀਂ ਹੈਗਾ। ਪੰਜਾਬ ਦੇ ਵਿੱਚ ਤਿੰਨ ਕਰੋੜ ਤੋਂ ਵੀ ਜ਼ਿਆਦਾ ਜਿਹੜੀ ਆਬਾਦੀ ਹੈ ਉਹ ਰਹਿ ਰਹੀ ਹੈਗੀ ਹੈ।
ਹਮ
ਸੋ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ। ਹਾਂ, ਪ੍ਰੋਟੈਸਟ ਹੋ ਰਿਹਾ, ਪਰ ਪ੍ਰੋਟੈਸਟ ਮਾੜੀ ਚੀਜ਼ ਨਹੀਂ ਆ। ਆਪਣੇ ਹੱਕਾਂ ਲਈ ਸੰਘਰਸ਼ ਲੜਨਾ ਚੰਗੀ ਗੱਲ ਹੈ ਤੇ ਵਧੀਆ ਗੱਲ ਹੈ ਕਿ ਇਹ ਮੁਹਿੰਮ ਪੰਜਾਬ ਤੋਂ ਵਿੱਢੀ ਜਾਂਦੀ ਹੈ। ਔਰ ਇਹ ਮੈਨੂੰ ਲੱਗਦਾ ਜੇ ਬਾਹਰ ਬੈਠੇ ਤੁਹਾਨੂੰ ਇਹ ਖਬਰ ਆਉਂਦੀ ਵੀ ਹੈ ਨਾ ਕਿ ਪੰਜਾਬ ਦੇ ਵਿੱਚ ਪ੍ਰੋਟੈਸਟ ਹੋ ਰਿਹਾ, ਤੇ ਮੈਨੂੰ ਲੱਗਦਾ ਤੁਹਾਨੂੰ ਇਹਨੂੰ ਖੁਸ਼ੀ ਦੇ ਨਾਲ ਤੇ ਮਾਣ ਦੇ ਨਾਲ ਲੈਣਾ ਚਾਹੀਦਾ ਕਿ ਅੱਜ ਵੀ ਪੰਜਾਬ ਦੇ ਲੋਕ ਸੰਘਰਸ਼ ਦੇ ਵਿੱਚ ਮੋਢੀ ਨੇ, ਜੋ ਕਿ ਸਾਡੀ ਹਿਸਟਰੀ ਰਹੀ ਹੈ,
ਮਤਲਬ ਕਿ ਆਪਣੇ ਹੱਕ ਹੱਕ ਵਾਸਤੇ ਉਹ ਪਿੱਛੇ ਨਹੀਂ ਹੁੰਦੇ, ਵੀ ਆਪਣੇ ਹੱਕ ਲਈ ਉਹ ਡਟੇ ਰਹਿੰਦੇ ਨੇ, ਖੜੇ ਰਹਿੰਦੇ ਨੇ।
ਆਪਣੇ ਹੱਕ ਦੇ ਲਈ ਵੀ ਤੇ ਦੂਸਰਿਆਂ ਦੇ ਹੱਕ ਦੇ ਲਈ ਵੀ। ਔਰ ਇਹ ਅਸੀਂ ਦੇਖਿਆ, ਸਾਡੇ ਕੋਲ ਐਗਜ਼ਾਮਪਲਸ ਆ। ਸਾਡਾ ਜਿਹੜਾ ਸਿੱਖ ਧਰਮ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਜ਼ਿਆਦਾਤਰ ਲੋਕ ਆ, ਫਿਫਟੀ ਏਟ ਪਰਸੈਂਟ ਸਿੱਖੀਜ਼ਮ ਨੂੰ ਫੋਲੋ ਕਰਦੇ ਹੈਗੇ ਆ, ਥਰਟੀ ਏਟ ਪਰਸੈਂਟ ਇੱਥੇ ਹਿੰਦੂ ਹੈਗੇ ਆ, ਇੱਕ ਡੇਢ ਪਰਸੈਂਟ ਜਿਹੜੇ ਹੈਗੇ ਆ ਈਸਾਈ ਹੈ ਤੇ ਦੋ ਪਰਸੈਂਟ ਇੱਥੇ ਮੁਸਲਿਮ ਆਬਾਦੀ ਹੈਗੀ ਹੈ। ਸੋ ਮੋਸਟਲੀ ਲੋਕ ਸਿੱਖੀਜ਼ਮ ਨੂੰ ਫੋਲੋ ਕਰਦੇ ਆ। ਤੇ ਜਦੋਂ ਅਸੀਂ ਸਿੱਖੀਜ਼ਮ ਦਾ ਇਤਿਹਾਸ ਦੇਖਦੇ ਹੈਗੇ ਆ, ਮੈਂ ਇਹ ਨਹੀਂ ਕਹਿੰਦੀ ਹਿੰਦੂ ਧਰਮ ਦੇ ਵਿੱਚ ਵੀ ਸੱਚ ਨੂੰ, ਧਰਮ ਦੇ ਲਈ ਬਹੁਤ ਸਾਰੇ ਮਹਾਭਾਰਤ ਵਰਗੇ ਯੁੱਧ ਹੋਏ ਆ, ਪਰ ਸਿੱਖੀਜ਼ਮ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਆ। ਸੋ ਗੁਰੂ ਜੀ ਨੇ ਜੇਕਰ ਆਪਣੇ ਬੱਚੇ ਵਾਰਨ ਦੀ ਅਸੀਂ ਗੱਲ ਕਰੀਏ ਜਾਂ ਵੱਖਰੇ ਵੱਖਰੇ ਸਿੱਖਾਂ ਦੇ ਸੰਘਰਸ਼ ਦੀ ਅਸੀਂ ਗੱਲ ਕਰੀਏ, ਤੇ ਉਹ ਕਿਤੇ ਨਾ ਕਿਤੇ ਹੱਕਾਂ ਦੇ ਲਈ ਸੀ। ਸਭ ਤੋਂ ਵੱਡੀ ਗੱਲ, ਉਹ ਇਨਸਾਨੀਅਤ ਲਈ ਸੀਗਾ ਔਰ ਉਹ ਧਰਮ ਦੀ ਰਾਖੀ ਦੇ ਲਈ ਸੀਗਾ। ਜੇ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੇ ਹਾਂ ਤੇ ਉਹਨਾਂ ਨੇ ਤਾਂ ਇੱਕ ਧਰਮ ਦੀ ਰਾਖੀ ਦੇ ਲਈ ਇਹ ਕੀਤਾ।
ਸੀ ਇੱਕ ਇੱਕ ਗੱਲ ਮੈਂ ਜਦੋਂ ਦੇਖਦੀ ਹਾਂ, ਮੈਨੂੰ ਚੰਗਾ ਨਹੀਂ ਲੱਗਦਾ ਕਿ ਜਦੋਂ ਸਾਡੇ ਸਿੱਖ ਭੈਣ ਭਰਾ ਆਪਣੇ ਹੱਕ ਵਾਸਤੇ ਲੜਦੇ ਨੇ, ਉਹਨਾਂ ਨੂੰ ਇੱਕ ਲੇਬਲ ਜਾਂ ਫਿਰ ਟੈਗ ਕਿਉਂ ਦਿੱਤਾ ਜਾਂਦਾ ਕਿ ਇਹ ਤਾਂ you know terrorists ਨੇ, ਇਹ ਤਾਂ ਖਾਲਿਸਤਾਨੀ ਨੇ?
ਇਹ ਕਿਉਂ ਦਿੱਤਾ ਜਾਂਦਾ ਸਪੈਸ਼ਲੀ ਪੰਜਾਬ ਦੇ ਵਿੱਚ?
ਜਦੋਂ ਸਾਹਮਣੇ ਵਾਲਾ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਕਰ ਰਿਹਾ ਹੋਵੇ ਜਿਹਦਾ ਤੁਹਾਡੇ ਕੋਲ ਜਵਾਬ ਨਾ ਹੋਵੇ, ਤਾਂ ਤੁਸੀਂ ਕੀ ਕਰੋਗੇ? ਸਾਹਮਣੇ ਵਾਲੇ ਦੀ ਕਿਰਦਾਰ ਕੁਸ਼ੀ ਕਰੋਗੇ। ਸੋ ਇਹ ਇੱਕ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੈਗੀ ਹੈ। ਪਰ ਸਾਡਾ ਧਰਮ ਜਿਹੜਾ ਹੈਗਾ, ਉਹ ਮਾਨਵ ਕੀ ਜਾਤ ਸਭੇ ਇੱਕ ਪਹਿਚਾਨਬੋ ਦਾ ਪੈਗਾਮ ਦਿੰਦਾ ਹੈਗਾ। ਸੋ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਕੋਈ ਜ਼ਿਆਦਾ ਫਰਕ ਪੈਂਦਾ ਹੈਗਾ। ਵੱਖਵਾਦੀ ਜਦੋਂ ਪੰਜਾਬ ਦੇ ਕਿਸਾਨ ਸੰਘਰਸ਼ ਲੜ ਰਹੇ ਸੀਗੇ ਕਿਸ ਖੇਤੀ ਕਾਨੂੰਨਾਂ ਦਾ, ਜੋ ਕਿ ਬਾਅਦ ਵਿੱਚ ਵਾਪਸ ਵੀ ਹੋਏ ਆ, ਉਸ ਵੇਲੇ ਉਹਨਾਂ ਨੂੰ ਕਿਹਾ ਗਿਆ ਕਿ ਇਹ ਖਾਲਿਸਤਾਨੀ ਨੇ, ਇਹਨਾਂ ਦੀ ਸਪੋਰਟ ਖਾਲਿਸਤਾਨੀ ਕਰ ਰਹੇ ਹੈਗੇ ਆ। ਮੈਨੂੰ ਲੱਗਦਾ ਕਿ ਜੇ ਹੱਕਾਂ ਨੂੰ ਮੰਗਣਾ ਖਾਲਿਸਤਾਨੀ ਹੈਗਾ ਤੇ ਫਿਰ ਇਹਦੇ 'ਚ ਕੁਛ ਗਲਤ ਨਹੀਂ ਹੈ। ਜੇ ਕੋਈ ਹੱਕ ਮੰਗ ਰਿਹਾ ਤੇ ਤੁਸੀਂ ਉਹਨੂੰ ਖਾਲਿਸਤਾਨੀ ਕਹਿ ਰਹੇ ਹੋ, ਤੇ ਹੱਕ ਮੰਗਣਾ ਗਲਤ ਨਹੀਂ ਹੈਗਾ। ਤੁਸੀਂ ਉਹਨੂੰ ਖਾਲਿਸਤਾਨ ਨਾਲ ਜੋੜ ਰਹੇ ਹੋ, ਉਹ ਤੁਹਾਡੀ ਸੋਚ ਹੈਗੀ ਹੈ। ਸਾਹਮਣੇ ਵਾਲਾ ਤੇ ਤੁਹਾਡੇ ਕੋਲੋਂ ਖਾਲਿਸਤਾਨ ਨਹੀਂ ਮੰਗ ਰਿਹਾ, ਉਹ ਤਾਂ ਆਪਣੇ ਹੱਕ ਮੰਗ ਰਿਹਾ। ਜਦ ਕਿਸਾਨ ਬਾਰਡਰ ਤੇ ਬੈਠੇ ਸੀਗੇ ਤਾਂ ਉਹ ਖੇਤੀ ਕਾਨੂੰਨਾਂ ਦੀ ਵਾਪਸੀ ਦੀ ਮੰਗ ਰੱਖ ਰਹੇ ਸੀਗੇ, ਉਹ ਖਾਲਿਸਤਾਨ ਤਾਂ ਨਹੀਂ ਮੰਗ ਰਹੇ ਸੀ। ਪਰ ਉਹੀ ਗੱਲ, ਕਿਉਂਕਿ ਉਸ ਗੱਲ ਦਾ ਤੁਹਾਡੇ ਕੋਲ ਜਵਾਬ ਨਹੀਂ ਹੈਗਾ, ਤਾਂ ਤੁਸੀਂ ਉਹਨਾਂ ਦੇ ਉੱਤੇ ਹੀ ਸਵਾਲ ਖੜਾ ਕਰ ਦਿਓ ਤਾਂ ਕਿ ਉਹ ਖੁਦ ਨੂੰ ਡਿਫੈਂਡ ਕਰਦੇ ਰਹਿਣ ਤੇ ਉਸ ਦੌਰਾਨ ਜੋ ਅਸਲ ਮੁੱਦਾ ਹੈਗਾ ਉਹ ਦੱਬ ਜਾਵੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਕੀਤਾ ਜਾਂਦਾ ਹੈ।